ਵਿਰੋਧ ਕੀਤਾ ਜਾ ਰਿਹਾ, ਪਰਚੀ ਨਹੀਂ ਲੱਗਣੀ ਚਾਹੀਦੀ, ਕੀ ਕਹਿਣਾ ਚਾਹੁੰਦਾ?
ਸਰ, ਇਹ ਪਰ ਜੋ ਪਹਿਲਾਂ ਵੀ ਇੱਕ ਦਿਨ ਹੋਇਆ ਸੀ ਪ੍ਰੋਟੈਸਟ ਇੱਥੇ, ਤੇ ਜਿਹੜੀ ਪਰਚੀ ਲੱਗੀ ਇਹ ਗਲਤ ਲੱਗੀ ਆ। ਹੁਣ ਅਸੀਂ ਵੀ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋਣ ਕਰਕੇ, ਇੱਕ ਸ਼ਹਿਰਦਾਰ ਹੋਣ ਕਰਕੇ, ਜਿੰਨੇ ਵੀ ਹਸਪੀਟਲ ਬਣੇ ਆ, ਡਿਸਪੈਂਸਰੀਆਂ ਬਣੀਆਂ ਪਿੰਡਾਂ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਅਜੇ ਤੱਕ ਪਰਚੀ ਨਹੀਂ ਲੱਗੀ। ਆ ਪਹਿਲਾ ਵਾਰ ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰੀ ਆ ਜਿਹੜਾ ਜਿੱਥੇ ਇੱਕ ਪਿੰਡ ਹੈਗਾ, ਹਸਪੀਟਲ ਹੈਗਾ, ਉੱਥੇ ਪਰਚੀ ਲੱਗੀ ਆ। ਲੋਕਾਂ ਕੋਲ ਤਾਂ ਪਰਚੀ ਕਟਾਉਣ ਨੂੰ ਪੈਸੇ ਨਹੀਂ ਹੁੰਦੇ, ਉਹਦੇ 20 ਰੁਪਏ ਪਰਚੀ ਪਹਿਲਾਂ ਕੌਣ ਦਊ ਆ ਕੇ? ਇਹ ਜਿਹੜੀ ਪਰਚੀ ਲਾਈ ਹੈ ਗਲਤ ਲਾਈ ਹੈ, ਇਹ ਬੰਦ ਕੀਤੀ ਜਾਵੇ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਵਿਰੋਧ ਕਰਦੇ ਹਾਂ ਇਸ ਚੀਜ਼ ਦਾ, ਇਹ ਪਰਚੀ ਛੇਤੀ ਛੇਤੀ ਬੰਦ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਤੇਜ਼ ਹੋਊਗਾ।
ਇਹਨਾਂ ਦਾ ਕਹਿਣਾ ਹੈਗਾ ਵੀ ਜਿਹੜੀ ਸਾਡਾ ਟੈਂਡਰ ਹੋਇਆ ਹੋਇਆ ਵੀ ਟੈਂਡਰ ਦੇ ਥਰੂ ਜਿਹੜੀ ਪਰਚੀ ਲਗਾਈ ਹੋਈ, ਜਿਹੜੇ ਕਰਮਚਾਰੀ ਇੱਥੇ ਕੰਮ ਕਰਦੇ ਪਏ, ਤੁਹਾਡਾ ਉਸ ਕੀ ਕਹਿਣਾ?
ਸਰ, ਜਿਹੜੇ ਮੁਲਾਜ਼ਮਾਂ ਨੂੰ ਤਾਂ ਅਸੀਂ ਕਹਿੰਦੇ, ਜਿਨ੍ਹਾਂ ਨੇ ਟੈਂਡਰ ਕਰਾਇਆ ਜਾਂ ਸਰਕਾਰ ਨੇ ਟੈਂਡਰ ਦਿੱਤਾ, ਨਾ ਤੇ ਪੰਚਾਇਤ ਦੀ ਨੌਲੇਜ ਆ, ਪੰਚਾਇਤ ਵੀ ਇੱਥੇ ਪਰਚੀ ਲਾਣੀ ਆ ਅਸੀਂ, ਜਾਂ ਨਾ ਕਿਸੇ ਮੋਹਤਬਰ ਦੇ ਨੌਲੇਜ ਆ ਵੀ ਪਰਚੀ ਲਾਉਣ ਲੱਗੇ ਆ। ਪਰ ਇਹ ਗਲਤ ਕੰਮ ਕੀਤਾ ਗਿਆ। ਸਰਕਾਰਾਂ ਨੇ ਢਿੱਡ ਇਦਾਂ ਨਹੀਂ ਭਰਨੇ ਹੈਗੇ, ਸਰਕਾਰ ਨੇ ਡਿਵੈਲਪਮੈਂਟ ਕਰਾਣੀ ਆ, ਪੈਸੇ ਆਪਣੇ ਕੋਲੋਂ ਦੇਣ, ਡਿਵੈਲਪਮੈਂਟ ਹੋਵੇ। ਪਰ ਆਹ ਮੰਦਭਾਗੀ ਗੱਲ ਆ ਜਿਹੜਾ ਕਿ ਸਾਡੇ ਹਸਪੀਟਲ ਦੇ ਵਿੱਚ ਮਰੀਜ਼ ਤਾਂ ਅੱਗੇ ਤੁਹਾਨੂੰ ਪਤਾ ਕਿੰਨੇ ਡਾਕਟਰ ਤਾਂ ਹੈ ਹੀ ਨਹੀਂਗੇ। ਜਿਹੜੀ ਲੋੜ ਆ ਚੀਜ਼, ਜਿਸ ਚੀਜ਼ ਦੀ ਲੋੜ ਆ, ਇੱਥੇ ਡਾਕਟਰ ਚਾਹੀਦੇ ਆ, ਸਟਾਫ ਚਾਹੀਦਾ, ਸਟਾਫ ਹੋਵੇ, ਮਟੀਰੀਅਲ ਹੋਵੇ, ਫੇਰ ਗੱਲ ਬਣਦੀ ਆ। ਪਰ ਇਹ ਪਰਚੀ ਇਹ ਨਹੀਂ ਲੱਗਣੀ ਚਾਹੀਦੀ।
ਸੰਘਰਸ਼ ਤੋਂ ਬਾਅਦ ਤੁਹਾਡੇ ਜੇ ਨਹੀਂ ਗੱਲ ਹੁੰਦੀ ਤਾਂ ਫਿਰ ਕੀ ਰਣਨੀਤੀ ਹੈ?
ਸਾਰੀ ਰਣਨੀਤੀ ਹੈ, ਸਾਰਾ ਸ਼ਹਿਰ ਇਕੱਠਾ ਹੋ ਕੇ ਤਾਂ ਵਿਰੋਧ ਕਰਾਂਗੇ। ਜਿਹੜੇ ਸਾਡੀਆਂ ਰਾਜਨੀਤਿਕ ਪਾਰਟੀਆਂ ਹੋਰ ਵੀ ਹੈਗੀਆਂ, ਉਹਨਾਂ ਨੂੰ ਨਾਲ ਲੈ ਕੇ ਸਾਂਝੇ ਤੌਰ ਤੇ ਇਹਦਾ ਵਿਰੋਧ ਕਰਾਂਗੇ ਔਰ ਪਰਚੀ ਇਹ ਬੰਦ ਕਰਾਵਾਂਗੇ।
ਦੇਖੋ ਜੀ, ਸਰਕਾਰ ਨੇ ਜਦੋਂ ਬਣੀ ਸੀਗੀ, ਉਦੋਂ ਕਿਹਾ ਸੀਗਾ ਵੀ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਪਰਚੀ ਨਹੀਂ ਲੱਗੇਗੀ, ਲੇਕਿਨ ਪੰਜਾਬ ਸਰਕਾਰ ਆਪਣਾ ਢਿੱਡ ਭਰਨ ਦੇ ਲਈ ਪਾਰਕਿੰਗ ਪਰਚੀ, ਹੋਰ ਕਈ ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਕਰਕੇ ਆਪਣਾ ਢਿੱਡ ਭਰ ਰਹੀ ਹੈ, ਜਦ ਕਿ ਇਹ ਪੰਜਾਬ ਸਰਕਾਰ ਦੀ ਬੜੀ ਇੱਕ ਮੰਦਭਾਗੀ ਹਰਕਤ ਹੈ, ਜਿਹੜੀ ਕਿ ਨਹੀਂ ਕਰਨੀ ਚਾਹੀਦੀ ਆਮ ਲੋਕਾਂ ਲਈ। ਜਿਸ ਨੂੰ ਅਸੀਂ ਹੁਣ ਤੁਸੀਂ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਪਾਰਕਿੰਗ ਪਰਚੀ ਲਾਈ ਗਈ ਆ, ਇਹ ਸਾਡੇ ਹਾਜੀਪੁਰ ਦੇ ਵਿੱਚ ਜਿਹੜੀ ਪਾਰਕਿੰਗ ਪਰਚੀ ਲਾਈ ਆ, ਜਿੱਥੇ ਲਾਈ ਆ, ਸਰਕਾਰ ਦੇ ਧਿਆਨ ਦੇ ਵਿੱਚ ਹੈਗਾ ਕਿ ਇਹ ਕਮਿਊਨਿਟੀ ਹੈਲਥ ਸੈਂਟਰ ਹੈ, ਨਾ ਕਿ ਕੋਈ ਸਰਕਾਰੀ ਹਸਪਤਾਲ। ਇੱਥੇ ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕਢਾਏ ਜਾ ਰਹੇ ਆ। ਸਰਕਾਰ ਨੂੰ ਇਹ ਜਿਹੜੀ ਹਰਕਤ ਹੈ 2027 ਵਿੱਚ ਭੁਗਤਣੀ ਪਵੇਗੀ। ਤੁਸੀਂ ਸਹੂਲਤਾਂ ਕੀ ਦਿੱਤੀਆਂ ਲੋਕਾਂ ਨੂੰ? ਕਮਿਊਨਿਟੀ ਹੈਲਥ ਸੈਂਟਰ ਦੀ ਬਜਾਏ, ਹਸਪਤਾਲ ਦੇ ਵਿੱਚ ਤਬਦੀਲ ਕਰਨ ਦੀ ਬਜਾਏ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕੱਢਣਾ ਸ਼ੁਰੂ ਕਰ ਦਿੱਤਾ, ਜਦਕਿ ਇੱਥੇ ਇਲਾਜ ਕੋਈ ਢੰਗ ਦਾ ਨਹੀਂ ਮਿਲਦਾ।